ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਪੂਰੇ ਭਾਰਤ ਵਿੱਚ ਇੱਕ ਆ ਹਾਥੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਹਾਥੀ ਕਾਰਨ ਭਾਰਤ ਦਾ ਪੂਰਾ ਜੈਨ ਸਮਾਜ ਅਤੇ ਅੰਬਾਨੀ ਗਰੁੱਪ ਆਹਮੋ ਸਾਹਮਣੇ ਹੋ ਗਏ ਹਨ। ਇੱਕ ਹਾਥੀ ਕਾਰਨ ਐਸਾ ਵਿਵਾਦ ਖੜ੍ਹਾ ਹੋਇਆ ਹੈ ਕਿ ਰਾਤੋਂ ਰਾਤ ਕਰੀਬ ਸੱਤ ਲੱਖ ਤੋਂ ਵੱਧ ਲੋਕਾਂ ਨੇ ਅੰਬਾਨੀ ਦੀ ਜੀਓ ਸਿਮ ਨੂੰ ਫੋਨਾਂ 'ਚੋਂ ਕੱਢ ਕੇ ਤੋੜ ਦਿੱਤਾ। ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਸਿਰਫ ਇੱਕੋ ਬਾਈਕਾਟ ਜੀਓ, ਬਾਈਕਾਟ ਅੰਬਾਨੀ ਦੇ ਹੈਸ਼ਟੈਗ ਟ੍ਰੈਂਡ ਕਰ ਰਹੇ ਹਨ। ਇਹੀ ਨਹੀਂ, ਇਸ ਹਾਥੀ ਕਾਰਨ ਮਹਾਰਾਸ਼ਟਰ ਸਰਕਾਰ ਵਾਸਤੇ ਵੀ ਬੜਾ ਵੱਡਾ ਸੰਕਟ ਖੜ੍ਹਾ ਹੋ ਗਿਆ ਹੈ। ਮਹਾਰਾਸ਼ਟਰ ਦੇ ਕਈ ਐਮਐਲਏ, ਕਈ ਐਮਪੀ ਇਸ ਹਾਥੀ ਕਾਰਨ ਸੜਕਾਂ ਤੇ ਉਤਰ ਆਏ ਹਨ। ਪਿਛਲੇ ਦਿਨੀਂ ਇਸੇ ਹਾਥੀ ਲਈ ਮਹਾਰਾਸ਼ਟਰ ਦੇ ਕਰੀਬ ਸੱਤ ਸੌ ਤੋਂ ਵੱਧ ਪਿੰਡਾਂ ਦੇ ਲੋਕ, ਜਿਨ੍ਹਾਂ ਦੀ ਗਿਣਤੀ ਸੱਤ ਲੱਖ ਤੋਂ ਵੀ ਉੱਪਰ ਸੀ, ਇਹਨਾਂ ਸੱਤ ਲੱਖ ਲੋਕਾਂ ਨੇ ਪੰਤਾਲੀ ਕਿਲੋਮੀਟਰ ਪੈਦਲ ਚੱਲ ਕੇ ਇਸ ਹਾਥੀ ਵਾਸਤੇ ਰੋਸ ਪ੍ਰਦਰਸ਼ਨ ਕੀਤਾ ਹੈ। ਹਰ ਥਾਂ ਲੋਕ ਅੰਬਾਨੀ ਨੂੰ ਬੁਰਾ ਭਲਾ ਬੋਲ ਰਹੇ ਹਨ, ਸਿਰਫ ਇੱਕੋ ਇਸ ਹਾਥੀ ਕਰਕੇ। ਪਰ ਇਹ ਹਾਥੀ ਹੈ ਕੀ ਚੀਜ਼, ਕੀ ਹੈ ਇਸ ਦੀ ਖਾਸੀਅਤ, ਕਿਉਂ ਲੱਖਾਂ ਲੋਕ ਹਾਥੀ ਲਈ ਅੰਬਾਨੀ ਨਾਲ ਭਿੜ ਗਏ ਹਨ? ਇਸ ਹਾਥੀ ਅਤੇ ਅਤੇ ਇਸ ਦੇ ਕਾਰਨ ਸ਼ੁਰੂ ਹੋਏ ਵਿਵਾਦ ਦੀ ਅਸਲ ਕਹਾਣੀ ਕੀ ਹੈ, ਆਓ ਇਸ ਵੀਡੀਓ ਰਾਹੀਂ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਦੋਸਤੋ, ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਰੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇਸ ਹਥਨੀ ਤੋਂ, ਜਿਸ ਦਾ ਨਾਮ ਹੈ ਮਹਾਦੇਵੀ ਮਾਧੁਰੀ। ਮਹਾਰਾਸ਼ਟਰ ਦੇ ਕੋਲਾਪੁਰ ਜ਼ਿਲ੍ਹੇ ਵਿੱਚ ਇੱਕ ਨੰਦਨੀ ਨਾਮ ਦਾ ਕਸਬਾ ਪੈਂਦਾ ਹੈ। ਇਸ ਨੰਦਨੀ ਕਸਬੇ ਵਿੱਚ ਜੈਨ ਧਰਮ ਦੇ ਲੋਕਾਂ ਦਾ ਇੱਕ ਬਾਰਾਂ ਸੌ ਸਾਲ ਪੁਰਾਣਾ ਧਾਰਮਿਕ ਸਥਾਨ ਮੌਜੂਦ ਹੈ। ਇਸ ਧਾਰਮਿਕ ਸਥਾਨ ਨੂੰ ਜੈਨ ਮਠ ਕਿਹਾ ਜਾਂਦਾ। ਇਸੇ ਜੈਨ ਮਠ ਵਿੱਚੋਂ ਪਿਛਲੇ ਤੇਤੀ ਸਾਲਾਂ ਤੋਂ ਇੱਕ ਹਥਨੀ ਰਹਿੰਦੀ ਆ ਰਹੀ ਹੈ, ਜੋ ਛੋਟੀ ਜਿਹੀ ਇਸ ਮਠ ਦੇ ਵਿੱਚ ਤੇਤੀ ਸਾਲ ਪਹਿਲਾਂ ਆ ਜਾਂਦੀ ਤੇ ਮਠ ਦੇ ਪੁਜਾਰੀਆਂ ਵੱਲੋਂ, ਉੱਥੋਂ ਦੇ ਜੈਨ ਸ਼ਰਧਾਲੂਆਂ ਵੱਲੋਂ ਇਸ ਹਥਨੀ, ਜਿਸ ਦਾ ਨਾਮ ਮਹਾਦੇਵੀ ਮਾਧੁਰੀ ਹੈ, ਇਸ ਨੂੰ ਪਾਲਿਆ ਪੋਸਿਆ ਜਾਂਦਾ ਹੈ। ਮਹਾਰਾਸ਼ਟਰ ਦੇ ਇਸ ਕੋਲਾਪੁਰ ਜ਼ਿਲ੍ਹੇ ਦੇ ਲਗਭਗ ਸੱਤ ਸੌ ਤੋਂ ਵੱਧ ਪਿੰਡ ਉਹ ਹਨ ਜਿੱਥੇ ਬਹੁਤਾਤ ਜੈਨ ਲੋਕਾਂ ਦੀ ਆਬਾਦੀ ਰਹਿੰਦੀ ਤੇ ਉਹਨਾਂ ਦੀ ਸਭ ਤੋਂ ਵੱਡਾ ਮਠ ਇਹੀ ਹੈ ਨੰਦਨੀ ਕਸਬੇ ਵਾਲਾ, ਜਿੱਥੇ ਇਹ ਮਹਾਦੇਵੀ ਮਾਧੁਰੀ ਹਥਨੀ ਰਹਿ ਰਹੀ ਸੀ। ਜੈਨ ਧਰਮ ਦੇ ਲੋਕਾਂ ਅਨੁਸਾਰ ਬਚਪਨ ਤੋਂ ਹੀ ਮਠ ਵਿੱਚ ਪਲੀ ਹੋਣ ਕਾਰਨ ਇਸ ਮਾਧੁਰੀ ਹਥਨੀ ਵਿੱਚ ਬਹੁਤ ਸਾਰੇ ਧਾਰਮਿਕ ਗੁਣ ਸਨ। ਉਹ ਪਰਮਾਤਮਾ ਦੇ ਮੂਹਰੇ ਇਨਸਾਨਾਂ ਵਾਂਗੂ ਸਿਰ ਝੁਕਾ ਕੇ ਮੱਥਾ ਟੇਕਦੀ ਹੁੰਦੀ ਸੀ। ਇਹ ਹਥਨੀ ਮਠ ਵਿੱਚ ਆਉਣ ਵਾਲੇ ਸ਼ਰਧਾਲੂਆਂ ਨਾਲ ਵੀ ਬੜੀ ਘੁਲ ਮਿਲ ਜਾਂਦੀ। ਹਰ ਕੋਈ ਇਸ ਨੂੰ ਛੂਹ ਕੇ ਉਸ ਨਾਲ ਪਿਆਰ ਕਰਦਾ। ਹੌਲੀ-ਹੌਲੀ ਨਾਲ ਲੱਗਦੇ ਦੂਜੇ ਜ਼ਿਲ੍ਹਿਆਂ ਵਿੱਚ ਵੀ ਮਾਧੁਰੀ ਹਥਨੀ ਕਾਫੀ ਮਸ਼ਹੂਰ ਹੋ ਗਈ। ਲੋਕ ਉਸ ਦੀ ਸਿਆਣਪ ਦੇ ਦੀਵਾਨੇ ਸਨ। ਧਾਰਮਿਕ ਪ੍ਰੋਗਰਾਮਾਂ ਵਿੱਚ ਲੋਕ ਬੜੀ ਸ਼ਰਧਾ ਦੇ ਨਾਲ ਇਸ ਹਥਨੀ ਨੂੰ ਲੈ ਕੇ ਜਾਂਦੇ। ਕੁੱਲ ਮਿਲਾ ਕੇ ਜੈਨ ਲੋਕ ਇਸ ਹਥਨੀ ਨੂੰ ਇੱਕ ਰੱਬ ਦਾ ਭੇਜਿਆ ਹੋਇਆ ਤੋਹਫ਼ਾ ਸਮਝਦੇ ਸਨ।
ਹੁਣ ਇਸ ਮਾਧਰੀ ਦੀ ਇਹੀ ਮਸ਼ਹੂਰੀ ਉਸ ਉੱਤੇ ਭਾਰੀ ਪੈ ਜਾਂਦੀ ਹੈ। ਜੈਨ ਧਰਮ ਦੇ ਲੋਕਾਂ ਦੀ ਮੰਨੀਏ ਤਾਂ ਉਹਨਾਂ ਅਨੁਸਾਰ ਜਦੋਂ ਗੁਜਰਾਤ ਦੇ ਵਿੱਚ ਅੰਬਾਨੀਆਂ ਦਾ ਪੁੱਤ ਵਨਤਾਰਾ ਨਾਮ ਦਾ ਇੱਕ ਬਹੁਤ ਵੱਡਾ ਨਵਾਂ ਚਿੜੀਆ ਘਰ ਬਣਾ ਰਿਹਾ ਸੀ, ਤਾਂ ਉਸ ਵਕਤ ਇਸ ਚਿੜੀਆ ਘਰ ਦੇ ਕੁਝ ਅਧਿਕਾਰੀ ਮਹਾਰਾਸ਼ਟਰ ਦੇ ਇਸ ਜੈਨ ਮੱਠ ਵਿੱਚ ਆਉਂਦੇ ਹਨ ਤੇ ਮਾਧਰੀ ਹਥਣੀ ਦੀ ਸੂਝ-ਬੂਝ, ਉਸ ਦੀ ਸਿਆਣਪ ਨੂੰ ਦੇਖ ਕੇ ਜੈਨ ਮੱਠ ਦੀ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦੇ ਹਨ ਕਿ ਤੁਸੀਂ ਇਹ ਹਥਣੀ ਸਾਨੂੰ ਦੇ ਦਿਓ, ਇਹ ਸਾਡੇ ਵਨਤਾਰਾ ਚਿੜੀਆ ਘਰ ਦੀ ਸ਼ੋਭਾ ਵਧਾਵੇਗੀ, ਕਿਉਂਕਿ ਇਹ ਆਮ ਲੋਕਾਂ ਦੇ ਨਾਲ ਬੜੀ ਘੁਲ ਮਿਲ ਕੇ ਰਹਿੰਦੀ ਹੈ ਤੇ ਜੋ ਚਿੜੀਆ ਘਰ ਵਿੱਚ ਸੈਲਾਨੀ ਇਸ ਨੂੰ ਦੇਖਣ ਆਉਣਗੇ ਉਹਨਾਂ ਨੂੰ ਕੋਈ ਡਰ ਨਹੀਂ ਹੋਵੇਗਾ, ਜਦ ਕਿ ਚਿੜੀਆ ਘਰਾਂ ਵੱਲੋਂ ਦੂਜੇ ਜੰਗਲੀ ਹਾਥੀਆਂ ਨੂੰ ਸੰਭਾਲਣਾ ਬੜਾ ਔਖਾ ਕੰਮ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਇਸ ਹਥਣੀ ਦੇ ਬਦਲੇ ਅੰਬਾਨੀਆਂ ਵੱਲੋਂ ਬਹੁਤ ਸਾਰੇ ਪੈਸੇ ਵੀ ਜੈਨ ਮੱਠ ਨੂੰ ਆਫਰ ਕੀਤੇ ਗਏ ਸਨ, ਪਰ ਜੈਨ ਮੱਠ ਇਹ ਪ੍ਰਸਤਾਵ ਠੁਕਰਾ ਦਿੰਦਾ। ਉਹਨਾਂ ਅਨੁਸਾਰ ਇਹ ਕੋਈ ਆਮ ਹਾਥੀ ਨਹੀਂ ਹੈ, ਇਹ ਸਾਡੇ ਧਰਮ ਦੀ ਆਸਥਾ ਨਾਲ ਜੁੜੀ ਹੋਈ ਸੀ, ਅਸੀਂ ਇਸ ਨੂੰ ਨਹੀਂ ਦੇ ਸਕਦੇ। ਇਹ ਕੋਰੀ ਨਾ ਸੁਣ ਕੇ ਚਿੜੀਆ ਘਰ ਦੇ ਅਧਿਕਾਰੀ ਬੜੇ ਗੁੱਸੇ ਵਿੱਚ ਉੱਥੋਂ ਜਾਂਦੇ ਹਨ ਤੇ ਬਾਅਦ ਵਿੱਚ ਇਸ ਮਾਧਰੀ ਨੂੰ ਹਾਸਲ ਕਰਨ ਲਈ ਭਾਰਤ ਦੀ ਜਾਨਵਰਾਂ ਦੀ ਰੱਖਿਆ ਕਰਨ ਵਾਲੀ ਇੱਕ ਸੰਸਥਾ ਪੇਟਾ ਨੂੰ ਆਪਣੇ ਨਾਲ ਮਿਲਾਉਂਦੇ ਤੇ ਬੰਬੇ ਹਾਈ ਕੋਰਟ ਵਿੱਚ ਜੈਨ ਮੱਠ ਦੇ ਵਿਰੁੱਧ ਇੱਕ ਕੇਸ ਦਾਇਰ ਕਰਦੇ ਹਨ ਕਿ ਜੀ ਮੱਠ ਵਿੱਚ ਰਹਿਣ ਵਾਲੀ ਹਥਣੀ ਦੀ ਸਿਹਤ ਬਹੁਤ ਖਰਾਬ ਹੈ, ਉਸ ਤੇ ਬਹੁਤ ਜ਼ੁਲਮ ਕੀਤੇ ਜਾ ਰਹੇ ਹਨ। ਬੰਬੇ ਹਾਈ ਕੋਰਟ ਹਥਣੀ ਦੀ ਜਾਂਚ ਦੀ ਆਦੇਸ਼ ਦਿੰਦੀ ਹੈ, ਪਰ ਜਾਂਚ ਵਿੱਚ ਮਾਧਰੀ ਬਿਲਕੁਲ ਤੰਦਰੁਸਤ ਪਾਈ ਜਾਂਦੀ। ਫਿਰ ਇਹ ਪੇਟਾ ਵੱਲੋਂ ਹਥਣੀ ਤੇ ਜ਼ੁਲਮ ਹੋਣ ਦੀ ਗੱਲ ਕਹੀ ਗਈ ਕਿ ਇਸ ਨੂੰ ਜ਼ਬਰਦਸਤੀ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਜਾਂਦਾ, ਜਦ ਕਿ ਅਸਲੀਅਤ ਵਿੱਚ ਇੱਦਾਂ ਦਾ ਕੁਝ ਵੀ ਨਹੀਂ ਸੀ। ਅੰਬਾਨੀ ਗਰੁੱਪ ਵੱਡੇ ਵੱਡੇ ਵਕੀਲਾਂ ਦੇ ਪੈਨਲਾਂ ਰਾਹੀਂ ਬੰਬੇ ਹਾਈ ਕੋਰਟ ਵਿੱਚੋਂ ਇਹ ਕੇਸ ਆਪਣੇ ਹੱਕ ਵਿੱਚ ਕਰਵਾ ਲੈਂਦਾ। ਕੋਰਟ ਹਥਣੀ ਨੂੰ ਗੁਜਰਾਤ ਦੇ ਵਨਤਾਰਾ ਚਿੜੀਆਘਰ ਵਿੱਚ ਦੇਖਭਾਲ ਅਤੇ ਇਲਾਜ ਵਾਸਤੇ ਭੇਜਣ ਦਾ ਫੈਸਲਾ ਜਾਰੀ ਕਰਦੀ ਹੈ। ਇਸ ਫੈਸਲੇ ਦੇ ਵਿਰੁੱਧ ਜੈਨ ਮੱਠ ਦੇ ਲੋਕ ਸੁਪਰੀਮ ਕੋਰਟ ਤੱਕ ਪਹੁੰਚ ਕਰਦੇ ਹਨ, ਪਰ ਸੁਪਰੀਮ ਕੋਰਟ ਵੀ ਬੰਬੇ ਹਾਈ ਕੋਰਟ ਦੇ ਫੈਸਲੇ ਨੂੰ ਹੀ ਲਾਗੂ ਰੱਖਦੀ ਕਿ ਮਹਾਦੇਵੀ ਮਾਧਰੀ ਨੂੰ ਵਨਤਾਰਾ ਭੇਜਿਆ ਜਾਵੇ। ਅਦਾਲਤ ਦੇ ਫੈਸਲੇ ਤੋਂ ਬਾਅਦ ਵਣ ਵਿਭਾਗ ਅਤੇ ਅੰਬਾਨੀ ਦੇ ਚਿੜੀਆਘਰ ਦੇ ਅਧਿਕਾਰੀ ਨੰਦਨੀ ਕਸਬੇ ਦੇ ਜੈਨ ਮੱਠ ਪਹੁੰਚਦੇ ਹਨ। ਹਾਥੀ ਨੂੰ ਉੱਥੋਂ ਲਿਜਾਣ ਦੀ ਕਾਰਵਾਈ ਸ਼ੁਰੂ ਹੁੰਦੀ ਹੈ। ਉੱਥੇ ਸੈਂਕੜੇ ਜੈਨੀ ਲੋਕ ਵਿਰੋਧ ਵਿੱਚ ਪਹੁੰਚ ਜਾਂਦੇ ਤੇ ਲੋਕ ਬੜੇ ਹੀ ਗਮਗੀਨ ਮਾਹੌਲ ਵਿੱਚ ਹਥਣੀ ਨੂੰ ਆਖਰੀ ਵਿਦਾਈ ਦਿੰਦੇ। ਧਾਰਮਿਕ ਪੂਜਾ ਹਥਣੀ ਦੀ ਕੀਤੀ ਜਾਂਦੀ। ਜੈਨ ਲੋਕਾਂ ਦਾ ਕਹਿਣਾ ਸੀ ਕਿ ਅਸੀਂ ਕਾਨੂੰਨ ਦਾ ਤਾਂ ਸਨਮਾਨ ਕਰਦੇ ਹਾਂ, ਪਰ ਇਹ ਹਥਣੀ ਸਾਡੇ ਜੈਨ ਸਮਾਜ ਦਾ ਹਿੱਸਾ ਸੀ, ਇਹ ਸਾਡੀ ਧਾਰਮਿਕ ਆਸਥਾ ਦਾ ਪ੍ਰਤੀਕ ਸੀ। ਜਿਸ ਵੇਲੇ ਹਥਣੀ ਨੂੰ ਮੱਠ ਵਿੱਚੋਂ ਲਿਜਾ ਰਹੇ ਸਨ ਤਾਂ ਹਜ਼ਾਰਾਂ ਲੋਕ ਉੱਥੇ ਉੱਚੀ ਉੱਚੀ ਰੋ ਰਹੇ ਸਨ ਕਿ ਇਸ ਨੂੰ ਨਾ ਲਿਜਾਇਆ ਜਾਵੇ। ਜਦੋਂ ਹਥਣੀ ਆਖਰੀ ਵੇਲੇ ਜੈਨ ਮੱਠ ਦੇ ਪੁਜਾਰੀ ਨੂੰ ਸਲਾਮ ਕਰਦੀ ਤਾਂ ਉੱਚੀ ਉੱਚੀ ਪੁਜਾਰੀ ਨੂੰ ਰੋਂਦਾ ਦੇਖ ਕੇ ਉੱਥੇ ਖੜ੍ਹੇ ਲੋਕਾਂ ਦੀਆਂ ਧਾਹਾਂ ਨਿਕਲ ਜਾਂਦੀਆਂ। ਇਹੀ ਤਸਵੀਰਾਂ ਹੀ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸਨ।
ਖੈਰ, ਜ਼ਬਰਦਸਤੀ ਹਥਣੀ ਨੂੰ ਵੰਤਾਰਾ ਚਿੜੀਆ ਘਰ ਵਿੱਚ ਪਹੁੰਚਾ ਦਿੱਤਾ ਗਿਆ ਹੈ। ਲੋਕਾਂ ਮੁਤਾਬਕ ਅੰਬਾਨੀਆਂ ਨੇ ਜਾਣਬੁੱਝ ਕੇ ਆਪਣੇ ਚਿੜੀਆ ਘਰ ਵਾਸਤੇ ਇਸ ਹਥਣੀ ਨੂੰ ਚੁਣਿਆ, ਕਿਉਂਕਿ ਇਹ ਹਥਣੀ ਆਮ ਹਾਥੀਆਂ ਵਾਂਗ ਨਹੀਂ ਸੀ। ਇਸ ਹਥਣੀ ਦਾ ਕੱਦ ਕਾਠ ਜੰਗਲੀ ਹਾਥੀਆਂ ਤੋਂ ਕਿਤੇ ਵੱਧ ਸੀ। ਦੂਜਾ, ਇਹ ਹਥਣੀ ਬਚਪਨ ਤੋਂ ਹੀ ਲੋਕਾਂ ਨਾਲ ਘੁਲ ਮਿਲ ਕੇ ਰਹਿ ਰਹੀ ਹੈ, ਜਦ ਕਿ ਜੰਗਲੀ ਹਾਥੀਆਂ ਨੂੰ ਲਿਆ ਕੇ ਟ੍ਰੇਨ ਕਰਨਾ ਬੜਾ ਔਖਾ ਕੰਮ ਹੁੰਦਾ। ਅੰਬਾਨੀਆਂ ਨੂੰ ਇਹ ਆਸ ਸੀ ਕਿ ਮਾਧੁਰੀ ਨਾਲ ਉਹਨਾਂ ਦੇ ਚਿੜੀਆ ਘਰ ਨੂੰ ਦੇਖਣ ਵਾਸਤੇ ਜ਼ਿਆਦਾ ਸੈਲਾਨੀ ਆਉਣਗੇ, ਜਿਸ ਨਾਲ ਉਹਨਾਂ ਨੂੰ ਆਮਦਨ ਵੀ ਵੱਧ ਹੋਵੇਗੀ। ਪਰ ਇਸ ਕਾਰਵਾਈ ਨਾਲ ਜੈਨ ਸਮਾਜ ਅੰਬਾਨੀ ਵਿਰੁੱਧ ਗੁੱਸੇ ਵਿੱਚ ਭੜਕ ਉੱਠਿਆ ਹੈ। ਲੋਕਾਂ ਨੇ ਰਿਲਾਇੰਸ ਜੀਓ ਦੇ ਬਾਈਕਾਟ ਦਾ ਐਲਾਨ ਕਰ ਦਿੱਤਾ। ਮਹਾਰਾਸ਼ਟਰ ਦੇ ਕਈ ਜ਼ਿਲ੍ਹਿਆਂ ਦੇ ਲੋਕਾਂ ਨੇ ਜੀਓ ਦੀਆਂ ਸਿੰਮਾਂ ਪੋਰਟ ਕਰਵਾ ਦਿੱਤੀਆਂ ਤੇ ਕਈਆਂ ਨੇ ਉਹ ਹੀ ਭੰਨ ਸੁੱਟੀਆਂ। ਜੈਨ ਸਮਾਜ ਅਤੇ ਮਾਧੁਰੀ ਹਥਣੀ ਵਾਸਤੇ ਦੂਜੇ ਧਰਮਾਂ ਦੇ ਲੋਕ ਵੀ ਸਾਹਮਣੇ ਆਏ। ਪਿਛਲੇ ਦਿਨੀਂ ਇਸ ਹਥਣੀ ਵਾਸਤੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਕਰੀਬ ਸੱਤ ਲੱਖ ਲੋਕਾਂ ਨੇ ਪੰਤਾਲੀ ਕਿਲੋਮੀਟਰ ਪੈਦਲ ਚੱਲ ਕੇ ਆਪਣਾ ਵਿਰੋਧ ਦਰਜ ਕਰਵਾਇਆ। ਲੋਕਾਂ ਮੁਤਾਬਕ ਜੇ ਹਥਣੀ ਤੰਦਰੁਸਤ ਨਹੀਂ ਸੀ ਤਾਂ ਉਸ ਦਾ ਇਲਾਜ ਮੱਠ ਵਿੱਚ ਵੀ ਕੀਤਾ ਜਾ ਸਕਦਾ ਸੀ, ਫਿਰ ਉਸ ਨੂੰ ਇੱਕ ਟਰੱਕ ਵਿੱਚ ਬੰਦ ਕਰਕੇ ਬਾਰਾਂ ਸੌ ਕਿਲੋਮੀਟਰ ਦੂਰ ਕਿਉਂ ਲਿਜਾਇਆ ਗਿਆ? ਹੁਣ ਅਗਲੇ ਦਿਨਾਂ ਵਿੱਚ ਇਸ ਹਥਣੀ ਬਾਬਤ ਕੀ ਫੈਸਲਾ ਹੁੰਦਾ ਜਾਂ ਲੋਕ ਕੀ ਕਰਦੇ ਹਨ, ਇਹ ਦੇਖਣ ਵਾਲਾ ਹੋਵੇਗਾ। ਸੋ ਦੋਸਤੋ, ਇਹ ਸੀ ਮਹਾਦੇਵੀ ਮਾਧੁਰੀ ਹਥਣੀ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।